हां हाँ पे गल, कर हाँ गल करा दोनों कौन बोल रहा, बोल रहा। फोन नीका करदा ठीक है, तो कर ठीक है? हाँ हाँ, हाँ। रिकॉर्डिंग ला लिया मैं रिकॉर्डिंग लाई भी है ਮੈਂ ਰਿਕਾਰਡਿੰਗ ਲਾ ਲਈ ਹਾਂ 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 ਸੋ ਪਤਾ ਕਿ ਆਪ ਇੱਕ ਆਪਾਂ ਮर्याਦਾ ਚ ਰਹਿ ਕੇ ਗੱਲ ਕਰਨੀ ਹੈ ਗੱਲ ਪੂਰੀ ਹੋਣੀ ਚਾਹੀਦੀ ਹੈ ਕੱਟੀ ਨਾ ਫੋਨ ਹੂੰ ਠੀਕ ਹੈ ਹੂੰ ਤੂੰ ਅੱਜ ਫੋਨ ਕਰਕੇ ਸਾਡੇ ਸਟਾਫ ਨੂੰ ਕਿਹਾ ਵੀ ਤੁਸੀਂ ਠੱਗੀ ਮਾਰੀ ਹੈ ਤੇ ਲਾਈਵ ਹੋ ਕੇ ਵੀ ਤੂੰ ਕਿਹਾ ਵੀ ਸਾਡੇ ਨਾਲ ਇਹਨਾਂ ਬੰਦਿਆਂ ਨਾਲ ਠੱਗੀ ਮਾਰ ਲਈ ਇਹਨਾਂ ਦੇ ਪੈਸੇ ਵਾਪਸ ਕਰ ਦਿਓ ਇਹ ਐਡਿਟ ਕਰੀ ਵੀ ਕਾਗਜ਼ ਐਡਿਟ ਕਰੇ ਹੋਏ ਆ ਹਾਂ ਇਹੀ ਕਿਹਾ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਉਹ ਐਡਿਟ ਹੋਇਆ ਵੀਗਾ ਕਿ ਜਾਂ ਤੇ ਸਾਡਾ ਪੱਖ ਸੁਣਿਆ ਜੋ ਉਹ ਕਹ ਨੂੰ ਲਖਿਆ ਉਹਨਾਂ ਨੇ ਉਹਨਾਂ ਨੇ ਵੀਡੀਓ ਚ ਕਿਹਾ ਮੈਂ ਥੋੜੋ ਕਿਹਾ ਉਹਨਾਂ ਨੇ ਕਿਹਾ ਨਹੀਂ ਟਿੱਕਤੇ ਉਹਨੇ ਤੂੰ ਇੱਕ ਪੱਖ ਸੁਣ ਕੇ ਸਾਡੀ ਏਡੀ ਵੱਡੀ ਸਾਡੇ ਕੋਲ 8 8 ਮੇਰੀ ਮੇਰੀ ਗੱਲ ਤਾਂ ਸੁਣ ਕੋਈ ਕਚੈਰੀ ਲੱਗਦੀ ਹੈ ਮੇਰੇ ਘਰੇ ਲੋਕ ਆਏ ਨੇਗੇ ਉਹ ਕਚੈਰੀ ਲੱਗਦੀ ਹੈ ਫਿਰ ਫਿਰ ਤਾਂ ਕੋਈ ਵੀ ਕਿਸੇ ਨੂੰ ਵੀ ਕਿਸੇ ਨੂੰ ਵੀ ਉਹ ਕਰ ਦੂਗਾ ਦੂਆ ਪੱਖ ਨਹੀਂ ਸੁਣਨਾ ਹੁੰਦਾ ਨੇ ਦੂਆ ਪੱਖ ਯਾਰ ਮੂਰੇ ਉਹਨਾਂ ਪੱਖ ਉਹਨਾਂ ਕੋਲੇ ਰੱਖਦੇ ਤੂੰ ਆਵਲਾ ਰੱਖਦੇ ਪੱਖ ਉਹ ਤੇ ਵੀਡੀਓ ਵਿੱਚ ਪੂਰਾ ਰੱਖਦੇ ਪੱਖ ਉਹ ਤੇ ਲਾਈਵ ਰੱਖਦੇ ਸਾਡਾ ਆ ਪੱਖਾ ਭਾਈ ਅੱਛਾ ਅੱਛਾ ਹਾਂ ਫਿਰ ਮਤਲਬ ਕੋਈ ਸਾਹ ਸੱਚਾ ਹੋਵੇ ਝੂਠਾ ਹੋਵੇ ਤੂੰ ਕਿਸੇ ਦੀ ਵੀ ਕੰਪਨੀ ਨੂੰ ਕੁਝ ਵੀ ਬੋਲ ਦੂੰਗਾ ਨਹੀਂ ਕੰਪਨੀ ਨੂੰ ਕਿਉਂ ਬੰਦਿਆਂ ਨੇ ਕਿਹਾ ਮੈਂ ਦੂਰ ਕਿਹਾ ਉਹਨਾਂ ਨੇ ਕਿਹਾ ਕੰਪਨੀ ਉਹਨਾਂ ਨੇ ਬੰਦਿਆਂ ਨੇ ਵੀ ਸਾਹਮਣੇ ਕਿਹਾ ਬੰਦਿਆਂ ਨੇ ਉਹ ਕਹਿੰਦੇ ਵੀ ਸਾਡਾ ਨਾ ਕੰਮ ਹੋ ਗਿਆ ਨਹੀਂ ਬੋਲੀਏ ਬੋਲ ਤਾਂ ਤੂੰ ਰਹਿਣਾ ਤੂੰ ਕਹਿੰਨ ਪੰਜਾਬ ਖਾਲੀ ਕਰਤਾ ਇਹਨਾਂ ਨੇ ਠੱਗਾਂ ਨੇ ਇਹਨਾਂ ਨੇ ਆ ਕਰ ਲਿਆ ਉਹ ਕਰ ਲਿਆ ਨਾ ਲੈ ਤਾ ਮੈਂ ਦੱਸਿਆ ਇਧਰ ਇੱਕ ਢੁਕੜ 1000 ਬੰਦਾ ਸੀ ਕੱਚ ਨਹੀਂ 1000 ਬੰਦ ਉਹ ਮੇਰੀ ਗੱਲ ਸੁਣ 1000 ਬੰਦਾ ਹੋਵੇ ਚੱਲ ਸਾਡੇ ਕੋਲ 10000 ਬੰਦਾ ਹੋਊਗਾ ਬੰਦਿਆਂ ਦੀ ਗੱਲ ਨਹੀਂ ਹੈਗੀ ਮੇਰੀ ਗੱਲ ਸੁਣ ਤੈ ਉਹਨਾਂ ਦੀ ਤੈ ਉਹਨਾਂ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਅਸੀਂ ਐਡਿਟ ਕਰੀਏ ਠੱਗੀ ਮਾਰੀਏ ਕੋਈ ਕੁਝ ਕੀਤਾ ਉਹ ਕਰ ਦਿਖਾ ਰਹੇ ਨੇ ਵਿੱਚ ਦਿਖਾ ਰਹੇ ਨੇ ਕਾਗਜ਼ ਹੋ ਨਹੀਂ ਫਿਰ ਤੇਰੇ ਤੇਰੇ ਕੋਲ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਤੇਰੇ ਕੋਲ ਕਿਹੜਾ ਜਿਹੜੇ ਬੰਦਿਆਂ ਨੇ ਉਹਨਾਂ ਕੋਲੇ ਪ੍ਰੂਫ ਹੈ ਮੇਰੇ ਕੋਲੇ ਕੀ ਪ੍ਰੂਫ ਹੈ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਵੀ ਤੂੰ ਦੱਸ ਸਕਿਆ ਵੀ ਉਹ ਸੱਚ ਬੋਲਦੇ ਨੇ ਝੂ ਇਹ ਹਜ਼ਾਰਾਂ ਪੰਜਾਬ ਨੂੰ ਬਰਬਾਦ ਕਰਕੇ ਛੁੱਟਦਾ ਸਾਰਾ ਕੁਝ ਮੇਰੇ ਕੋਲ ਤਾਂ ਇਹ ਪ੍ਰੂਫ ਹੈ ਮੇਰੇ ਕੋਲ ਤਾਂ ਇਹ ਪ੍ਰੂਫ ਆ ਕਿ ਕੋਈ ਪੰਜਾਬ ਦੇ ਵਿੱਚ ਰਹੇ ਉਹਨੂੰ ਕਿਰਨੇ 300 ਕਾਲਜ ਮੰਦ ਹੋ ਗਿਆ ਚਾਰ ਯੂਨੀਵਰਸਿਟੀ ਘਾਟੇ ਪੂਰੇ ਫਰਦ ਨੇ ਮੇਰੇ ਕੋਲ ਤਾਂ ਇਹ ਪ੍ਰੂਫ ਹੈ 300 ਕਾਲ ਪ੍ਰੂਫ ਹੈ ਮੇਰੇ ਕੋ ਤਾਂ ਮੈਂ ਤੈਨੂੰ ਗੱਲ ਸੁਣ ਗੱਲ ਸੁਣ ਗੱਲ ਸੁਣ ਗੱਲ ਸੁਣ ਮਰਜਾਦਾ ਜੀ ਨਹੀਂ ਗੱਲ ਕਰਦਾ ਸੁਣ ਮੇਰੀ ਗੱਲ ਉਹ ਗੱਲ ਸੁਣ ਗੱਲ ਸੁਣ ਮੇਰੀ ਬੜਾ ਵੱਡਾ ਤਾਮਜਾਮ ਐਡ ਤੇ ਲਾ ਰਿਹਾ ਆਪਾਂ ਐਡਾ ਫਟਾ ਫਟਾ ਪ੍ਰੋਮੋਸ਼ਨਾਂ ਤੇ ਲਾ ਰਿਹਾ ਹੈ ਇਹ ਪੈਸਾ 10000 ਰੁਪਏ 20000 ਰੁਪਏ ਦਾ ਕੰਮ ਕਿ ਕਰਦੇ ਆ ਲਾਉਂਦੇ ਆ 20-20 ਲੱਖ ਦੇ ਫਾਈਲਾਂ ਉਹ ਯਾਰ ਚਾਹੇ ਚਾਹੇ ਅਸੀਂ ਚਾਹੇ ਅਸੀਂ 40 ਲੱਖ ਲਈਏ ਅਸੀਂ ਆਪਣੇ ਤਜਰਬੇ ਦਾ ਲੈਣੇ ਆ ਯਾਰ ਮੇਰੇ ਕਦੇ ਮੈਨੂੰ ਕੋਈ ਚੱਕਰ ਨਹੀਂ ਸੀ ਮੇਰੀ ਗੱਲ ਸੁਣ ਤੂੰ ਇਹ ਡਾਕਟਰਾਂ ਨੂੰ ਕਹਿਣ ਲੱਗ ਜਾ ਵੀਕ ਵੀਕ ਡਾਕਟਰ 50 ਰੁਪਏ ਚ ਦਵਾਈ ਉਹ ਇੱਕ ਤੇਰਾ ਉਹ ਇੱਕ ਤੇਰੇ ਤੇ ਜਿਹੜਾ ਚੈਨੀ ਮੇਰੀ ਗੱਲ ਸੁਣਾ ਉਹ ਮੇਰੀ ਗੱਲ ਸੁਣਾ ਮੇਰੀ ਗੱਲ ਸੁਣਾ ਚੈਨ ਫਿਰ ਹੁਣ ਤੂੰ ਵੀ ਹੁਣ ਤੇਰੇ ਤੇ ਪਰਚੇ ਹੋਈ ਤੇ ਤੂੰ ਵੀ ਵਕੀਲ ਨੂੰ ਕਹਿ ਦਿੰਦਾ ਵੀ ਮੈਂ ਨਾ ਕਰਵਾਉਂਗਾ ਕਰਵਾਲਾ ਮੈਂ ਤਾਂ ਜਮ ਮੈਂ ਤਾਂ ਕਰਵਾਉਂਗਾ ਉਹ ਪਰਚੇ-ਪਰਚੇ ਮੇਰੇ ਵਾਲਾ ਕਰਵਾਲਾ ਕਰਵਾਲਾ ਗੱਲ ਸੁਣਾ ਤੂੰ ਹੁਣ ਵਕੀਲਾਂ ਨੂੰ ਵੀ ਕਹਿ ਦੇ ਵੀ ਤੂੰ ਤਾਂ 20 ਵਕੀਲ 5000 ਲਾਂਦਾ ਤੂੰ 50 ਕਾ ਦਾ ਲੰਨਾ ਫੇ ਡਾਕਟਰਾਂ ਨੂੰ ਕਹਿ ਦੇ ਵੀ 20 20 ਡਾਕਟਰ 50 ਰੁਪਏ ਚ ਦਵਾਈ ਦਿੰਦਾ ਇੱਕ 5000 ਚ ਦਿੰਦਾ ਕਿਉਂ ਦਿੰਦਾ ਬਈ ਹਾਂ ਸਾਡੇ ਕੋਲ ਲੈਣ ਕੇ ਉਹਨੇ ਫਿਰ ਇਹ ਬੰਦਿਆਂ ਨੇ ਮੂਹਰੋਂ ਪੱਖ ਰੱਖਿਆ ਬੰਦਿਆਂ ਨੇ ਮੂਹਰੋਂ ਗੱਲ ਕਹੀ ਹੈ ਕਿ ਨੇ ਐ ਕਰਕੇ ਐ ਗੱਲ ਹੈ ਫਿਰ ਪੱਖ ਤੂੰ ਸਾਡੇ ਨਾਲ ਵੀ ਗੱਲ ਕਰਦਾ ਨਾ ਸਾਡੇ ਨਾਲ ਗੱਲ ਕਰਕੇ ਸਾਡਾ ਪੱਖ ਸੁਣਦਾ ਵਿੱਚ ਰੱਖਦਾ ਵੀਡੀਓ ਦੇ ਵਿੱਚ ਰੱਖਦਾ ਉਹਨੇ ਪੱਖ ਬੁੱਲੋ ਪਰ ਕਰਾ ਦੋ ਤਾਂ ਉਹ ਇੱਕ ਇੱਕ ਤੁਸੀਂ ਉਹਦਾ ਪਾਸਪੋਰਟ ਰੱਖੀ ਫਟੋ ਕਿੱਡੀ ਕੁ ਬਟੀ ਉਹ ਤੂੰ ਸਾਡ ਮੇਰੀ ਗੱਲ ਸੁਣ ਉਹਨੇ ਵੀਜ਼ਾ ਲਿਆ ਹੋਇਆ ਐਗਰੀਮੈਂਟ ਸਾਈਨ ਕਰਕੇ ਪਾਸਪੋਰਟ ਕੋਈ ਨਹੀਂ ਰੱਖਿਆ ਹੋਇਆ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣ ਗੱਲ ਸੁਣ ਮੇਰੀ ਫੂਡ ਦਾ ਕਿੱਡੀ ਕਬੱਡੀ ਗੱਲ ਐਨਾ ਵੱਡਾ ਤੁਸੀਂ ਕੰਮ ਕਰ ਰਹੇ ਹੋ ਇੱਕ ਆਦਮੀ ਦੀ ਕਿਉਂ ਜ਼ਿੰਦਗੀ ਬਰਬਾਦ ਕਰੀ ਜਿੰਦੇ ਹੋ ਅੱਛਾ ਜ਼ਿੰਦਗੀ ਫਾਰਜ ਕਰੋ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੇ ਉਹ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੇ ਇੱਕ ਵਾਰ ਸਹੀ ਕੰਮ ਨਹੀਂ ਉਹਦਾ ਕੰਮ ਸਹੀ ਕਰ ਤੋ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੇ ਉਹ ਤੋਂ ਕੋਈ ਰੁਪਈਆ ਉਹ ਤੋਂ ਕੋਈ ਰੁਪਈਆ ਲੈ ਤੈ ਸਾਨੂੰ ਠੱਗ ਗਿਆ ਤੈ ਸਾਨੂੰ ਠੱਗ ਗਿਆ ਤੱਕ ਪਹੁੰਚ ਗਏ ਓ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਅਸੀਂ 15000 ਬੱਚਿਆਂ ਦੀ ਜ਼ਿੰਦਗੀ ਬਣਾਤੀ 15000 ਬੱਚਾ ਬਾਹਰ ਭੇਜਤਾ ਇਹ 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 ਬੰਦੇ ਨੂੰ ਇੱਕ ਦੀ ਦਾ ਨਾਂ ਰੋਲਾ ਇੱਕ ਦੀ ਦਾ ਨਾਂ ਰੋਲਾ ਉਹ ਇਹ ਤੋਂ ਅਸੀਂ ਰੁਪਈਆ ਕਿੱ ਲੈ ਆਵਾ ਤਾਂ ਦਿਖਾ ਦੇ ਸਾਨੂੰ ਯਾਰ ਉਹ ਕਹਿੰਦਾ ਤੂੰ ਮੇਰੇ ਸਾਹਮਣੇ ਸਾਰੇ ਗੱਲਾਂ ਰੱਖ ਕੇ ਗਿਆ ਮੈਂ ਬੁਲਾ ਲੂੰਗਾ ਨੂੰ ਬੁਲ ਕਿੱਥੇ ਬੁਲਾਵਾ ਤੂੰ ਰੁਪਈਆ ਰੁਪਈਆ ਤਾਂ ਤੂੰ ਇਹ ਤੇ ਤੂੰ ਇਹਨੂੰ ਪੁੱਛ ਸਾਨੂੰ ਰੁਪਈਆ ਕਿੱਥੇ ਦੇ ਆ ਵੀਜ਼ਾ ਲਵਾਏ ਬਸੀ ਪੈਸੇ ਨਾ ਲਈਏ ਨਿਆਣਾ ਨੂੰ ਜ਼ਹਿਰ ਦੇ ਦੀਏ ਆਪਣੇ ਨੂੰ ਕੀ ਰਿਹਾ ਕਿਹੜੂ ਯਾਰ ਤੇ ਉਹ ਬੰਦੇ ਨੇ ਆਪ ਤੇ ਮੇਰੇ ਕੋਲੇ ਗੱਲ ਰੱਖੀ ਨਾ ਅਸੀਂ ਗੱਲ ਰੱਖੀ ਤਾਂ ਪ੍ਰੂਫ ਵੀ ਕੁਝ ਹੁੰਦਾ ਜੇ ਨਹੀਂ ਗੱਲ ਸਮਝ ਆਉਂਦੀ ਪ੍ਰੂਫ ਵੀ ਕੋਈ ਹੁੰਦਾ ਉਹ ਤੂੰ ਪ੍ਰੂਫ ਤਾਂ ਮੰਗਾਉਂਦਾ ਕੋਈ ਸਾਦਾ ਵੀ ਪੱਖ ਸੁਣਦਾ ਥਾਣੇ 'ਚ ਫੋਨ ਥਾਣੇ 'ਚ ਤੂੰ ਫੋਨ ਕਰਿਆ ਥਾਣੇ ਥਾਣੇ 'ਚ ਅਸੀਂ ਕੰਪਲੇਂਟ ਕਰੀ ਹੋਈ ਐ ਥਾਣੇ 'ਚ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਕਰੀ ਹੋਈ ਉੱਥੇ ਕਦੇ ਨਹੀਂ ਆਉਂਦੇ ਉਹ ਯਾਰ ਮੈਂ ਯਾਰ ਸਾਰਾ ਹੀ ਜਾਣਦਾ ਤੇਰਾ ਨੌਕੀਆ ਦੱਸ ਪਹਿਲਾਂ ਦੱਸ ਮੈਨੂੰ ਉਹ ਤੈਨੂੰ ਨੌ ਤਾਂ ਕੇ ਲੈਣਾ ਸਕਾਈਪ ਆਡ ਗੱਲ ਕਰਦਾ ਮੈਂ ਗੁਰਿੰਦਰ ਗੱਲ ਕਰਦਾ ਦੱਸ ਸਕਾਈਪ ਆਡ ਗੱਲ ਕਰਦਾ ਮਸਲੇ ਤੂੰ ਕੌਣ ਹੁੰਦਾ ਤੂੰ ਤੂੰ ਕਿਹੜੀ ਅਥਾਰਟੀ ਹੈ ਮੈਨੂੰ ਐਂ ਤੇ ਦੱਸ ਦੇ ਤੂੰ ਜੱਜ ਹੈ ਵਕੀਲ ਹੈ ਡੀਐਸਪੀ ਹੈ ਜੇ ਤੂੰ ਅਥਾਰਟੀ ਦੀ ਗੱਲ ਕਰਦਾ ਹਾਂ ਮੈਂ ਅਥਾਰਟੀ ਹੈਗਾ ਪਹਿਲਾਂ ਪਹਿਲਾਂ ਮੈਨੂੰ ਆਹ ਆ ਵੀ ਕਰੀ ਸੀ ਸਰਕਾਰਾਂ ਨੇ ਕਰੀ ਵੀ ਤੂੰ ਕੌਣ ਅਥਾਰਟੀ ਹੈ ਪਾਨੇ ਬੱਚੇ ਵੀ ਨਹੀਂ ਢਾਈ ਲੱਖ ਦਾ ਕੱਟ ਹੋ ਗਿਆ ਪਾਨੇ ਪਾਨੇ ਤੇਰੀਆਂ ਲੱਤਾਂ ਨੇ ਭਾਰ ਨਹੀਂ ਚੱਲਣਾ ਤੂੰ ਬਕਵਾਸ ਨਾ ਮਾਰ ਮੈਂ ਤੈਨੂੰ ਦੱਸਿਆ ਤੂੰ ਮਰਵਾਉਣਾ ਤੂੰ ਮਰਵਾਉਣਾ ਮਰਵਾ ਦੇ ਤੂੰ ਮਰਵਾਉਣਾ ਗੋਲੀ ਮਰਵਾ ਦੇ ਮੈਂ ਤੂੰ ਤੇਰੀਆਂ ਲੱਤਾਂ ਭਾਂ ਤੂੰ ਕੋਰਟ ਚਾਹੀ ਤੇਰੀਆਂ ਲੱਤਾਂ ਨੇ ਭਾਰ ਨਹੀਂ ਚੱਲਣਾ ਹੁਣ ਮੈਂ ਤਾਂ ਚੱਲਦਾ ਬਾਈ ਤੂੰ ਮਰਵਾਉਣਾ ਮਰਵਾ ਦੇ ਕੱਫਣ ਬੰਨ ਕੇ ਚੱਲਦਾ ਤੇਰੇ ਵਰਗੇ ਤੇਰੇ ਵਰਗੇ ਲੋਕਾਂ ਕਰਕੇ ਉਹਦੇ ਕੋਈ ਵਪਾਰ ਨਹੀਂ ਕਰਨਾ ਚਾਹੁੰਦਾ ਲੱਤਾਂ ਨੇ ਭਾਰਨੇ ਦਾ ਦੋ ਕੰਮ ਕਰ ਸਕਦਾ ਤੂੰ ਮਰਵਾ ਸਕਦਾ ਜਾਂ ਪਰਚਾ ਦਰਜ ਕਰਵਾ ਸਕਦਾ ਦੋਨੇ ਕੰਮ ਕਰਾ ਲੈ ਮੈਂ ਕਾਨੂੰ ਮਰਵਾਉਣਾ ਫਿਰ ਮਰਵਾ ਦੇ ਫਿਰ ਪਰਚਾ ਦਰਜ ਕਰਾ ਹੋਰ ਕੀ ਕਰਦਾ ਗੱਲ ਦੇ ਮਸਲਾ ਹੱਲ ਕਰ ਮਰਵਾਉਣਾ ਮਰਵਾ ਦੇ ਤੂੰ ਤੂੰ ਇਹੀ ਕਿਹੜਾ ਲੱਤਾਂ ਨੇ ਭਾਰ ਨਹੀਂ ਚੱਲਣਾ ਨਤਾਂ ਨੇ ਭਾਰ ਨਾਲ ਚੱਲਣ ਦਾ ਮਤਲਬ ਤੂੰ ਮਰਵਾਉਣਾ ਹੀ ਆ ਮੈਨੂੰ ਅੱਛਾ ਆ ਜਨਾਨੀਆਂ ਵਾਂਗੂ ਜਨਾਨੀਆਂ ਵਾਂਗੂ ਤੈਨੂੰ ਐ ਬਕਵਾਸ ਮਾਰਨੀ ਆਉਂਦੀ ਆ ਬਸ ਐ ਝੱਗ ਸਿੱਟਣੀ ਆਉਂਦੀ ਤ ਤੈਨੂੰ ਚੱਕ ਸਿੱਟੂ ਨਹੀਂ ਆਉਂਦੀ ਬਸ ਤੂੰ ਤਰਕ ਨਾਲ ਗੱਲ ਕਰ ਤੂੰ ਤਰਕ ਨਾਲ ਗੱਲ ਕਦੇ ਨਹੀਂ ਕਰਦਾ ਤਰਕ ਨਾਲ ਗੱਲ ਕਰ ਉਹ ਦੱਸਾਂ ਭਾਰਤ ਨੂੰ ਤੇਰਾ ਹੀ ਕੰਮ ਕਰ ਸਕਦਾ ਉਹ ਤੂੰ ਤਰਕ ਨਾਲ ਗੱਲ ਕਰ ਤਰਕ ਨਾਲ ਤੂੰ ਤਰਕ ਨਾਲ ਹੀ ਗੱਲ ਕਰਨਾ ਯਾਰ ਮੈਂ ਕਿਹਨੇ ਇੱਕ ਬੰਦਾ ਜਵਾਕ ਦਾ ਕੰਮ ਕਰਦੇ ਮੇਰੇ ਨਾਲ ਤੇਰਾ ਕੀ ਰੋਲਾ ਤੂੰ ਦਾ ਕਰਦੇ ਫਿਰ ਤੂੰ ਕੋਰਟ ਦੇ ਬਾਹਰ ਬੈਠੇ ਕਰ ਤੂੰ ਉਥੇ ਲੋਕ ਪੰਜ ਪੰਜ ਸਾਲਾਂ ਦੇ ਉਥੇ ਉਹ ਕਰਦੇ ਸਾਰੇ ਨੇ ਕੋਰਟ ਘਰ ਮੂਰ ਦੇ ਬਾਹਰ ਬਾਹਰ ਬੈਠਾਂ ਦੀ ਲੋੜ ਥਾਣੇ ਦੇ ਥਾਣੇ ਕੋਲ ਬੈਠੇਗਾ ਉਥੇ ਮੇਜ਼ ਲਾ ਕੇ ਆਪਣਾ ਹਾਂ ਬਹਿ ਜਾ ਕਰਾਂ ਕੋਈ ਨਾ ਉਹ ਵੀ ਟਾਈਮ ਆ ਜੂਗਾ ਆਜੂਗਾ ਟਾਈਮ ਤੇਰਾ ਨਾ ਆਜੂ ਗੋਬਿਟਾ ਮਾਜੂ ਹਾਂ ਹਾਂ ਆਇਆ ਪਿਆ ਬਸ ਆਹੋ ਕੋਈ ਨਾ ਕੋਈ ਨਾ ਤੂੰ ਮਰਵਾਉਣਾ ਆ ਇਹਨੂੰ ਆ ਆ ਦੇਖ ਲੈ ਸਾਹਮਣੇ ਖੜਾ ਹੈ ਇਹ ਬੰਦਾ ਉਹ ਤੇਰੇ ਬਾਰੇ ਉਹ ਤੇਰੇ ਤੇਰੇ ਉਹ ਤੇਰੇ ਵਰਗੇ ਉਹ ਮੇਰੀ ਗੱਲ ਸੁਣ ਓਏ ਆਪ ਗੱਲ ਕਹਿਣਾ ਬੰਦਾ ਨੰਗ ਬੰਦਾ ਹੈ ਉਹ ਗੱਲ ਸੁਣ ਓਏ ਚਾਰ ਕਿਲਾ ਦਾ ਮਾਲਕ ਹੈ ਤੁਸੀਂ ਅਮੀਰ ਬੰਦੇ ਤੁਸੀਂ ਤੁਸੀਂ 1500 ਕਰੋੜ ਰੁਪਏ ਹੈਗੇ ਆ ਉਹ 1500 ਕਰੋੜ ਨਹੀਂ ਉਹ ਥੋੜਾ ਕਹਿ ਗਿਆ ਤੂੰ ਥੋੜਾ ਕਹਿ ਗਿਆ ਥੋੜਾ ਥੋੜਾ ਕਹਿ ਗਿਆ ਤੂੰ ਤਾਂ ਉਹ 1500 ਕਰੋੜ ਨਹੀਂ ਘੱਟ ਕਹਿ ਗਿਆ ਤੂੰ ਮम्मा ਸਾਡੀ ਬੇਇੱਜ਼ਤੀ ਕਰੀ ਜਾਂਦਾ 1500 ਕਰੋੜ ਕਹਿ ਕੇ ਘੱਟ ਕਰੀ ਜਾਂਦਾ ਮੈਂ ਕਿਹਾ ਤੂੰ 1000 2000 ਕਰੋੜ ਦਾ ਮਾਲ ਬੋਲ ਹੋਰ ਹੋਰ ਥੋੜਾ ਜਿਹਾ ਹੋਰ ਵੱਧ ਕਹਿ ਮਾਤਾ ਮਤਾਬ ਕਹਿਣਾ ਮਤਾ ਵੀ ਮਾਤਾ ਸਾਫ਼ ਗੱਲ ਕਹਿਣਾ ਮਤਾ ਨੰਗਾ ਜਮਨ ਮੈਨੂੰ ਐਂ ਦੱਸ ਅਸੀਂ ਠੱਗੀਆਂ ਮਾਰੀਆਂ ਕਿਸੇ ਨੂੰ ਠੱਗ ਲਿਆ ਠੱਗੀਆਂ ਮਾਰੋ ਜਵਾਕ ਕਹੀ ਜਾਂਦਾ ਮੂਰੋ ਪਰਿਵਾਰ ਕਹੀ ਜਾਂਦਾ ਮੂਰੋ ਉਹ ਕਿਸੇ ਦੇ ਕਹਿਣ ਨਾਲੋਂ ਐਂ ਤਾਂ ਮੈਂ ਕਹਿ ਦਿੰਦਾ ਵੀ ਤੈ ਮੇਰੇ ਨਾਲ ਠੱਗੀ ਮਾਰ ਲਈ ਫਿਰ ਸੱਚ ਹੋ ਗਿਆ ਮੈਂ ਦੱਸ ਮੇਰਾ ਸਬੂਤ ਕਰਾਓ ਮੈਂ ਤਾਂ ਤੇਰੇ ਸਬੂਤ ਤੇਰੇ ਸਾਹਮਣੇ ਲੈ ਆਉਣਾ ਉਹਨਾਂ ਨੂੰ ਕਹਿ ਸਬੂਤ ਦੇ ਸਬੂਤ ਕਿੱਥੇ ਉਹਨਾਂ ਕੋਲ ਨਾ ਸਬੂਤ ਤਾਂ ਦਿਖਾ ਦੇ ਸਾਹਮਣੇ ਰੱਖੀ ਜਾਂਦੇ ਸਬੂਤ ਉਹ ਰੱਖੀ ਜਾਂਦੇ ਅਨਪੜਾ ਪੜਤ ਲੈ ਉਹਦੇ ਉੱਪਰ ਲਿਖਿਆ ਬਕਿਆ ਏ ਕੀ ਲਿਖਿਆ ਪਿਆ ਸਾਰੀ ਲਾਇਫ ਧ ਕਰ ਲੈ ਕਰ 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 ਤੂੰ ਜੋ ਕਰਨਾ ਤੂੰ ਕਰਨਾ ਕਰ ਲੂਗਾ じゃ ਆਹ ਹਾਂ ਬੋਲ ਹਾਂ ਬੋਲ ਹੁਣ ਬੋਲ ਖਲਾ ਲੈ ਹੁਣ ਬੋਲ ਤੂੰ ਸਾਡੇ ਖਿਲਾਫ ਅੱਜ ਤੂੰ ਸਾਡੇ ਖਿਲਾਫ ਵੀਡੀਓ ਪਾਈ ਗੱਲ ਸੁਣ ਤੂੰ ਮੇਰੀ ਗੱਲ ਸੁਣ ਤੂੰ ਕਹਿੰਦਾ ਲੱਤਾ ਪੜ ਜਾ ਤੇ ਬੋਲ ਤੂੰ ਕੀ ਕਰਵਾਉਣਾ ਹੁਣ ਦੱਸ ਬੋਲ ਕੀ ਕਰਨਾ ਮੈਂ ਕੋਰਟ 'ਚ ਜਾਊਂਗਾ ਤੇਰੇ ਖਿਲਾਫ ਗਾਉਂ ਬਗੜਾ ਕੋਰਟ ਚ ਤੂੰ ਮਰਵਾਉਣਾ ਵੀ ਜਦੋਂ ਲੱਤਾ ਭਾਨ ਜਾਂਦੇ ਇੱਕ ਉਹ ਵੀ ਕਰਦੇ ਸੀ ਉਹ ਵੀ ਕਰਦੇ ਸੀ ਨਾ ਲੱਤਾ ਭਾਨ ਨਹੀਂ ਚੱਲਦੀ ਆਹ ਤੇਰੇ ਵਰਗੀਆਂ ਨੇ ਕੋਰਟ ਚ ਚੱਲਦੀਆਂ ਨਹੀਂ ਹੁੰਦੀ ਫੇਰ ਫੇਰ ਤੁਸੀਂ ਕਹਿੰਦੇ ਸਰਕਾਰਾਂ ਧੱਕਾ ਕਰਦੀਆਂ ਜੇਲ੍ਹ ਤਾਂ ਮੈਂ ਜੇਲ੍ਹ ਤਾਂ ਮੈਂ ਦੋ ਵਾਰ ਨਹੀਂ ਟੱਟਿਆ ਆ ਇਹ ਤੋਂ ਪਹਿਲਾਂ ਟੱਟਿਆ ਆ ਉਦਾਂ ਜ਼ਿੰਦਗੀ ਤੈਹ ਜ਼ਿੰਦਗੀ ਜੇਲ੍ਹ ਚ ਕੱਟਣੀ ਐ ਹਾਂ ਮੈਂ ਕਿਹਾ ਹੋਰ ਕਟਾਲਾ ਯਾਰ ਤੂੰ ਕਟਾਉਂਗਾ ਕਟਾਲਾ ਕੋਈ ਨਾ ਜਿੰਨਾ ਤੂੰ ਕਟਾਲੀ ਕੋਈ ਨਾ ਆਹ ਕਟਾਉਂਗਾ ਮੈਂ ਤਾਂ ਕੋਈ ਨਾ ਕਟਾਲੀ ਦਾ ਹਾਂ ਹਾਂ ਯੋ ਮਰੀ ਇਹਦਾ ਪੰਗਾ ਵਾਲੀ ਗੱਲ ਕਰਨੇ ਤੂੰ ਬੰਦੇਆਂ ਵਾਲੇ ਬੰਦੇ ਮੂੰਹ ਗੱਲ ਕਰ ਜੇ ਬੰਦੇਆਂ ਮੂੰਹ ਕਰ ਤੈਨੂੰ ਬੰਦਿਆਂ ਵਾਂਗੂ ਹੀ ਕਰ ਰਿਆਂ ਤੈਨੂੰ ਕਿਆ ਪੁੱਛ ਰਿਆ ਮੈਂ ਤੇਰੇ ਕੋਲ ਕੋਈ ਪ੍ਰੂਫ ਹੈਗਾ ਤੂੰ ਠੱਗ ਠੱਗ ਕਰੀ ਜਾਣਾ ਤੇਰੇ ਕੋਲ ਕਿਆ ਪ੍ਰੂਫ ਹੈ ਪ੍ਰੂਫ ਰੱਖਿਆ ਉਹ ਬੰਦੇ ਨੇ ਮੈਂ ਬੋਲ ਹੁਣ ਬੁਲਾ ਲੂੰਗਾ ਉਹਨਾਂ ਨੂੰ ਬੁਲਾਓ ਕੱਲ ਨੂੰ ਬੋਲ ਕੱਲ ਨੂੰ ਬੁਲਾਉਣਾ ਬੋਲ ਬੰਦਿਆਂ ਨੂੰ ਬੋਲ ਕਾਲੂ ਥਾਣੇ ਥਾਣੇ ਚ ਲੈ ਕੇ ਆ ਜਾ ਬੋਲ ਕਿਹੜੇ ਚ ਆਉਣਾ ਮੈਂ ਤਾਂ ਜਿਹੜੇ ਮਾਰੇ ਥਾਣੇ ਕੋ ਇੱਥੇ ਆ ਇੱਧਰ ਮੇਰੇ ਆਜ ਇੱਥੇ ਕਿੱਥੇ ਆਉਣਾ ਤੇਰੇ ਕਾਤੇ ਤੂੰ ਕੋਈ ਅਥਾਰਟੀ ਆ ਸੀ ਤੇਰੇ ਕੋਲ ਕੀ ਕਰਨ ਆਉਣਾ ਕੋਈ ਥੋੜੀ ਮੈਂ ਕਹਿੰਦਾ ਯਾਰ ਠੱਗੀ ਮਾਰੀ ਉਹਦਾ ਬੰਦਾ ਕਹਿੰਦਾ ਵੀ ਮੈਂ ਮੇਰੇ ਮੂਰੇ ਜੇ ਅਥਾਰਟੀ ਮੇਰੇ ਕੋਲ ਤਾਂ ਹੀ ਲੋਕ ਆਉਂਦੇ ਨੇ ਫਿਰ ਸਰਕਾਰ ਕੋਲ ਜਾਓ ਨਾ ਅਥਾਰਟੀ ਕੋਲ ਜਾਓ ਕਿਸੇ ਕੋਲ ਸਰਕਾਰਾਂ ਦਾ ਸਰਕਾਰਾਂ ਦਾ ਸਾਰੀਆਂ ਮਿਲੀਆਂ ਹੋਈਆਂ ਨੇ ਯਾਰ ਸਰਕਾਰਾਂ ਨੇ ਕੰਮ ਕੀਤਾ ਉਹਨਾਂ ਦਾ ਮੈਨੂੰ ਤਾਂ ਕੰਮ ਕਰਨਾ ਪੈਂਦਾ ਏ ਤੂੰ ਇਕੱਲੇ ਹੀ ਸੱਚਾ ਏ ਬਸ ਤੂੰ ਸੱਚੀ ਆਰੀ ਗੱਲ ਨਹੀਂ ਮੇਰੀ ਗੱਲ ਤਾਂ ਮੇਰੀ ਗੱਲ ਥੋੜਾ ਇਕੱਲੇ ਵੀ ਗੱਲ ਕਰਨਾ ਆ ਗੱਲਾਂ ਪਹਿਲਾਂ ਵੀ ਮੈਨੂੰ ਸਰਕਾਰਾਂ ਵੀ ਕਹਿੰਦੇ ਸੀਗੇ ਇਹ ਜਿਹੇ ਬੰਦੇ ਤੇਰੇ ਵਰਗੇ ਲੀਟਰ ਵੀ ਕਹਿੰਦੇ ਸੀਗੇ ਵੀ ਤੂੰ ਪਹਿਲਾਂ ਫਟਾ ਜਦੋਂ ਇੱਥੇ ਪਤਾ ਲੱਗਿਆ ਨਾ ਸੜਕਾਂ ਜਾਵੋਗੇ ਜਦੋਂ ਪਤਾ ਲੱਗਿਆ ਸੀ ਲੈ ਤੂੰ ਕਰ ਲੈ ਸੜਕਾਂ ਜਾ ਮੈਂ ਤੂੰ ਰੋਜ਼ ਕਰ ਲੈ ਕਰੇ ਮੇਰੇ ਬੰਦੇ ਵਰਗੇ ਪੰਜੇ 50 ਬੰਦੇ ਇਕੱਠੇ ਹੁੰਦੇ ਤੇ ਚਲੋ ਦੱਸ ਦੇ ਫਿਰ ਕਿੰਨੇ ਹੁੰਨੇ ਇਕੱਠੇ ਕਲਦੀਪ ਸਰਪੰਚ ਬੁਲਾ ਆ ਕਲਦੀਪ ਸਰਪੰਚ ਨੂੰ ਬੁਲਾ ਮੈਂ ਤਾਂ ਪਾਸਪੋਰਟ ਤਾਂ ਰੱਖਿਆ ਸੀਗਾ ਪਾਸਪੋਰਟ ਥੋੜਾ ਤੇਰੇ ਸਕਾਈਵਰ ਤੋਂ ਮੈਂ ਵਾਪਸ ਕਰਵਾਇਆ ਆ ਕਲਦੀਪ ਸਰਪੰਚ ਨੂੰ ਤੂੰ ਜਿੰਨੇ ਜਿੰਨੇ ਜਿਹੜਾ ਕਹਿੰਦੇ ਮੈਂ ਮਾ ਫੋਨ ਤੇ ਵਾਪਸ ਕਰਾ ਕੁੜੀ ਨੇ ਦੱਸ ਉਹ ਤਾਂ ਹੁਣ ਤਾਂ ਹੁਣ ਤਾਂ ਤੂੰ ਜੋ ਮਰਜੀ ਬਕਵਾਸ ਮਾਰੀਆ ਤੇਰੇ ਕੋਲ ਤੇਰੇ ਕੋਲ ਕਿਹੜਾ ਪ੍ਰੂਫ ਹੈ ਮੈਂ ਮੈਂ ਤੈਨੂੰ ਪ੍ਰੂਫ ਦੰਨਾ ਮੈਂ ਪ੍ਰੂਫ ਕਉਣਾ ਮੈਂ ਪਾਉਣਾ ਪ੍ਰੂਫ ਕਿਥੋਂ ਦਾ ਕਿਥੋਂ ਦਾ ਦਫਤਰ ਜੀ ਇਹਨਾਂ ਦਾ ਮਾਲੀ ਦਾ ਦਫਤਰ ਜੀ ਨਾ ਉਹ ਕੁੜੀ ਨੇ ਪਾਸਪੋਰਟ ਕਿਹਦੇ ਕੰਨੇ ਤੇ ਵਾਪਸ ਕਰਾਇਆ ਤੇਰੇ ਕੰਨੇ ਪਗਮਾ ਪਹਿਲਾ ਮੋੜ ਨਹੀਂ ਪਾਸਪੋਰਟ ਨਹੀਂ ਸੀ ਮੋੜ ਰਹੀ ਨਹੀਂ ਨਹੀਂ ਮੇਰੇ ਜਦੋਂ ਮੈਂ ਫੋਨ ਲਾਇਆ ਦੂਜੇ ਦਿਨ ਨਿਕਰੇ ਆ ਪਿਆ ਬਾਈ ਪਾਸਪੋਰਟ ਮੈਨੂੰ ਐਂ ਦੱਸ ਫੇ ਛੱਡੇ ਕਾਪੜਾ ਕਰੀਏ ਉਹਨੂੰ ਬਚਣੀ ਪਤਾ ਛੱਡ ਕਾਪੜਾ ਕਰੀਏ ਮੇਰੀ ਗੱਲ ਸੁਣ ਪਾਸਪੋਰਟ ਇੱਕ ਬੰਦਾ ਆ ਕੇ ਦੇ ਗਿਆ ਸਾਤੋਂ ਵੀਜ਼ਾ ਲਵਾ ਲਿਆ ਦੂਏ ਦੂਏ ਦਿਨ ਦੂਏ ਦਿਨ ਤੁਸੀਂ ਕਹੋ ਵੀ ਸਾਨੂੰ ਵਾਪਸ ਕਰ ਦਿਓ ਧਿਆਨ ਨਾਲ ਜਿਹੜੇ ਰਾਹਤੇ ਚੱਲਣਾ ਹੋਇਆ ਪਿਆਰ ਨਾਲ ਬੈਠ ਕੇ ਗੱਲ ਕਰਨੀ ਪਿਆਰ ਨਾਲ ਗੱਲ ਕਰਨੀ ਕੋਡ ਕਜਰੀ ਵਾਲੇ ਕਰ ਪਾਨਿਆ ਤੈਂ ਸ਼ੁਰੂਆਤ ਕਰੀਏ ਸ਼ੁਰੂਆਤ ਕਰੀਏ ਇਹਦਾ ਐਂਡ ਅਸੀਂ ਕਰਾਂਗੇ ਸ਼ੁਰੂਆਤ ਤੈਂ ਕਰੀਏ ਐਂਡ ਅਸੀਂ ਕਰਾਂ